ਲਓ ਜੀ ਵੀਰਿਓ, ਇਹ ਹੈਗੀਆਂ ਜੀ ਸੜਕ, ਸੜਕਾਂ ਹੈਗੀਆਂ ਜੀ ਇਹ ਆਸਟਰੀਆ ਦੀਆਂ। ਤੇ ਆਹ ਜਿਹੜੀ ਸੜਕ ਆ ਨਾ, ਇਹ ਬਿਆਨਾ ਬਿਆਨਾ ਸ਼ਹਿਰ ਲੰਘੇ ਆ ਹੁਣ ਅਸੀਂ। ਇਹ ਸਿੱਧੀ ਇਟਲੀ ਜਾ ਵੜਦੀ ਹੈ ਜੀ। ਇਟਲੀ ਇੱਥੋਂ ਹੁਣ ਕੋਈ ਦੋ ਸੌ ਤੇ ਚੁਹੱਤਰ ਕੁ ਕਿਲੋਮੀਟਰ ਆ। ਬਹੁਤ ਹੀ ਵਧੀਆ ਰੋਡ ਹੈਗੇ ਆ ਜੀ। ਵੈਸੇ ਤਾਂ ਆਸਟਰੀਆ ਦੇਸ਼ ਹੀ ਬਹੁਤ ਸੋਹਣਾ ਹੈ ਤੇ ਪਰ ਤੁਸੀਂ ਸੜਕਾਂ ਦੇਖ ਲਓ, ਕਿੰਨੇ ਗੱਡੀਆਂ ਮਜ਼ੇ ਨਾਲ ਜਾ ਰਹੀਆਂ, ਨਾ ਕੋਈ ਹੌਰਨ ਤੇ ਨਾ ਇੱਕ ਦੂਏ ਨਾਲ ਕੋਈ ਭੀੜ ਭੜੱਕਾ, ਆਪੋ ਆਪਣੀ ਲਾਈਨ 'ਚ ਤੁਰੇ ਆ ਤੇ ਬੜਾ ਮਜ਼ਾ ਆਉਂਦਾ ਜੀ ਗੱਡੀ ਚਲਾਉਣ ਦਾ ਇੱਥੇ। ਇੱਥੇ ਸੌਰੀ, ਸਪੀਡ ਤਾਂ ਇੱਥੇ ਅੱਸੀ ਕੁ ਦੀ ਆ ਲਿਖਿਓ, ਤੇ ਮੈਂ ਤਾਂ ਜਾ ਰਿਹਾ ਸੌ ਤੋਂ ਉੱਪਰ, ਤੇ ਹੋ ਸਕਦਾ ਜੁਰਮਾਨੇ ਤੇ ਕੈਮਰੇ ਵੀ ਬੜੇ ਲੱਗੇ ਆ, ਇਸ ਕਰਕੇ ਹੁਣ ਜਰਾ ਕੁ ਘਟਾਉਣੀ ਪੈਣੀ ਸਪੀਡ। ਨਹੀਂ, ਹੁਣ ਠੀਕ ਹੈ ਜੀ। ਹੁਣ ਫਿਰ ਹੋ ਗਈ ਆ ਇੱਕ ਸੌ ਤੀਹ ਦੀ, ਇੱਥੇ ਸਪੀਡ 'ਤੇ ਜਾ ਰਹੇ ਆ, ਜਾ ਸਕਦੇ ਆ। ਤੇ ਉਹ ਕਿਤੇ ਜੇ ਕਿਤੇ ਕੋਈ ਕੰਮ ਕੁਮ ਹੋਵੇ ਜਾਂ ਜਰਾ ਮੋੜ ਮਾੜ ਹੋਵੇ ਤੇ ਉੱਥੇ ਫਿਰ ਸਪੀਡ ਜਰਾ ਕੁ ਘਟਾ ਦਿੰਦੇ ਆ। ਤੇ ਬਾਕੀ ਦੇਖ ਲਓ, ਮੌਸਮ ਵੀ ਬੜਾ ਵਧੀਆ ਹੈਗਾ ਅੱਜ ਤੇ ਗਰਮੀ ਆ, ਤਕਰੀਬਨ ਟੈਂਪਰੇਚਰ ਚੌਵੀ ਆ, ਚੌਵੀ ਦੱਸਣ ਡਈ ਗੱਡੀ। ਤੇ ਬਾਕੀ ਉੱਦਾਂ ਵੈਸੇ ਬੱਦਲ ਹੋਇਆ ਆ। ਇੱਥੋਂ ਆ ਮੂਹਰੇ ਹੁਣ ਬੋਰਡ ਸੀਗਾ, ਇੱਕ ਪਾਸੇ ਸਲਵੇਨੀਆ ਨੂੰ ਜਾ ਵੜਦੀ ਆ ਇਹ ਸੜਕ ਤੇ ਸਿੱਧੀ ਜੇ ਜਾਈਏ ਤੇ ਸਿੱਧੀ ਇਟਲੀ ਵੜਦੀ ਆ, ਤੇ ਇੱਕ ਅੱਗੇ ਤੋਂ ਜਾ ਕੇ ਕੱਟ ਹੋਣੀ ਆ ਤੇ ਉਹ ਇਹ ਜਰਮਨ ਨੂੰ ਵੀ ਇੱਥੋਂ ਜਾ ਹੋ ਜਾਂਦਾ। ਤੇ ਇੱਥੋਂ ਹੁਣ ਤੁਹਾਨੂੰ ਦਿਖਾਉਂਦੇ ਆ, ਬੋਰਡ ਆ ਰਿਹਾ ਮੂਹਰੇ, ਆਹ ਦੇਖੋ। ਜੇ ਤਾਂ ਆਪਾਂ ਸਿੱਧੇ ਜਾਵਾਂਗੇ ਤਾਂ ਇਟਲੀ ਤੇ ਸਲਵੇਨੀਆ, ਤੇ ਜੇ ਅਸੀਂ ਇੱਧਰੋਂ ਮੁੜਾਂਗੇ ਤੇ ਇੱਥੋਂ ਹੰਗਰੀ ਨੂੰ ਵੀ ਜਾਂਦੀ ਆ। ਆਹ ਹੁਣ ਇੱਥੋਂ ਹੰਗਰੀ ਨੂੰ ਕੱਟ ਹੋ ਜਾਂਦੀ ਆ ਤੇ ਅੱਗੇ ਤੋਂ ਜਾ ਕੇ ਫਿਰ ਜਿਹੜੀ ਆ ਉਹ ਫਿਰ ਸੱਜੇ ਹੱਥ ਜਿਹੜੀ ਆ, ਆਹ ਹੁਣ ਇੱਥੋਂ ਹੰਗਰੀ ਨੂੰ ਵੀ ਵੜਦੀ ਆ ਜਾ ਕੇ ਇੱਥੋਂ ਆਹ ਜਿਹੜੀ ਆ। ਤੇ ਹੁਣ ਸਿੱਧੇ ਜਾ ਰਹੇ ਆ ਆਪਾਂ, ਤੇ ਸਿੱਧੇ ਹੈਗੀ ਆ ਇਹ ਇਟਲੀ ਤੇ ਸਲਵੇਨੀਆ, ਤੇ ਉਹ ਤੋਂ ਪਹਿਲਾਂ ਥੋੜ੍ਹਾ ਜਿਹਾ ਉਰੇ ਆ ਆਉਣੀ ਹੈਗੀ ਆ, ਉਹ ਜਿਹੜੀ ਆ ਜਰਮਨ ਨੂੰ ਜਾ ਵੜਦੀ ਆ। ਬਾਕੀ ਦੇਖ ਲਓ ਨਜ਼ਾਰੇ, ਕੋਈ ਭੀੜ ਭੜੱਕਾ ਨਹੀਂ, ਕੋਈ ਹੌਰਨ ਨਹੀਂ। ਤੇ ਅੱਜ ਸ਼ਨੀਵਾਰ ਕਰਕੇ ਜਿਹੜੇ ਟਰੱਕ ਆ ਉਹ ਵੀ ਬੰਦ ਹੁੰਦੇ, ਉਹੀ ਟਰੱਕ ਜਾ ਸਕਦੇ ਐਮਰਜੈਂਸੀ ਵਾਲੇ, ਜਿੱਦਾਂ ਜਿਹੜੇ ਕੋਈ ਦਵਾਈਆਂ ਦਵਾਈਆਂ ਜਾਂ ਸਬਜ਼ੀਆਂ ਵਗੈਰਾ ਢੋਂਦੇ ਆ ਜਾਂ ਕੋਈ ਹੋਰ ਜਿਹੜੀਆਂ ਕੋਈ ਜ਼ਰੂਰੀ ਚੀਜ਼ਾਂ ਆ, ਉਹ ਹੀ ਖੜ ਸਕਦੇ ਆ, ਨਹੀਂ ਤੇ ਟਰਾਲੇ ਟਰੱਕ ਸਭ ਬੰਦ ਹੁੰਦੇ ਆ। ਬਾਕੀ ਇਹਨਾਂ ਸੜਕਾਂ ਦੇ ਉੱਤੇ ਤੇ ਵੈਸੇ ਕੋਈ ਟਰੈਕਟਰ ਟਰਾਲੀ ਤੇ ਚੜ੍ਹ ਹੀ ਨਹੀਂ ਸਕਦਾ, ਨਾ ਕੋਈ ਛੋਟਾ ਛੋਟਾ ਸਕੂਟਰ ਵਗੈਰਾ ਵੀ ਨਹੀਂ ਕੋਈ ਚੜ੍ਹ ਸਕਦਾ। ਤੇ ਇਸ ਕਰਕੇ ਬਾਕੀ ਦੱਸਿਓ ਆਪਣੀ ਰਾਏ, ਕਿਵੇਂ ਲੱਗਿਆ ਤੁਹਾਨੂੰ। ਓਕੇ ਜੀ, ਸਤਿ ਸ੍ਰੀ ਅਕਾਲ ਜੀ।